ਜਿਮਨੀ ਚੋਣ ਨੂੰ ਲੈ ਕੇ ਇੱਕ ਪਾਸੇ ਚੋਣ ਪ੍ਰਚਾਰ ਸਿਖਰਾਂ ਤੇ ਹੈ ਤੇ ਦੂਜੇ ਪਾਸੇ ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਜਿਹੜੇ ਲਗਾਤਾਰ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਵਾਰਿਸ ਪੰਜਾਬ ਜਥੇਬੰਦੀ ਵੱਲੋਂ ਜੋ ਉਮੀਦਵਾਰ ਉਤਾਰਿਆ ਗਿਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਸਾਫ਼ ਤੌਰ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਾਂ। ਜੇਕਰ ਅਸੀਂ ਚੋਣ ਲੜਨ ਦੇ ਲਈ ਆਪਣਾ ਮਨ ਬਣਾਇਆ, ਐਲਾਨ ਕੀਤਾ, ਤਾਂ ਅਸੀਂ ਚੋਣਾਂ ਲੜ ਕੇ ਹੀ ਰਹਾਂਗੇ। ਇੱਕ ਪਾਸੇ ਤਾਂ ਭਖਵਾਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਸਾਰੇ ਵੱਡੇ ਲੀਡਰ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਪਰ ਦੂਜੇ ਪਾਸੇ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਦਾ ਇਹ ਦਾਅਵਾ ਹੈ ਕਿ ਤਰਨਤਾਰਨ ਦੇ ਲੋਕ ਨਾਲ ਨੇ। ਪਰ ਦੂਜੇ ਪਾਸੇ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਬਰਜਿੰਦਰ ਸਿੰਘ ਪਰਵਾਨਾ ਇਹ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਸੰਦੀਪ ਸਿੰਘ ਸਨੀ ਦਾ ਭਰਾ ਇਹ ਚੋਣ ਹਾਰੇਗਾ। ਆਖਿਰ ਬਰਜਿੰਦਰ ਸਿੰਘ ਪਰਵਾਨਾ ਨੇ ਅਜਿਹਾ ਕਿਉਂ ਕਿਹਾ, ਆਓ ਸੁਣ ਲੈਂਦੇ ਹਾਂ।
ਭਾਈ ਸੰਦੀਪ ਸਿੰਘ ਜਿਹਦੀ ਏਡੀ ਕੁਰਬਾਨੀ, ਉਹਦਾ ਭਰਾ ਤਰਨ ਤਾਰਨ ਦੀ ਚੋਣ ਹਾਰੇਗਾ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਏ ਵੀ ਜਿਹੜੇ ਬੰਦੇ ਨਾਲ ਨਾ ਤੁਰਨ ਤੇ ਪਰਚਾ ਕਰ ਦਿਓ, ਜਿਵੇਂ ਕਰਤਾ ਚਮਕੌਰ ਸਿੰਘ ਤੇ ਧੁੰਨ ਤੇ ਕਰਤਾ, ਰਜਿੰਦਰ ਸਿੰਘ ਤਲਵੰਡੀ ਤੇ ਕਰਤਾ। ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਹਰਾ ਕੋਈ ਇੰਨਾ ਪੈਸਾ ਨਹੀਂ ਬਈ ਉਹ ਵੰਡ ਸਕਣ, ਉਹਨਾਂ ਦੇ ਪੱਲੇ ਦਾ, ਉਹਨਾਂ ਦੇ ਘਰ ਵਿੱਚ ਤਾਂ ਕੇਵਲ ਕੁਰਬਾਨੀ ਹੈ, ਜੋ ਉਹ ਯੋਧਾ ਹੈ ਜਿਹੜਾ ਕੌਮ ਦੀ ਝੋਲੀ ਚ ਪਾਤਾ ਤੇ ਜੇਲ੍ਹ ਦੇ ਵਿੱਚ ਬੈਠਾ। ਪਰ ਭਗਵੰਤ ਮਾਨ ਕਹਿੰਦਾ ਜੋ ਮਰਜ਼ੀ ਅਫਸਰਾਂ ਨੂੰ ਬੁਲਾ ਕੇ ਸਾਰਿਆਂ ਨੂੰ, ਮਤਲਬ ਸਰਕਾਰ ਕਹਿਤਾ ਵੀ ਡਰਾਓ ਧਮਕਾਓ। ਹੁਣ ਜੇ ਮਾਝੇ ਦੇ ਮਝੈਲ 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 ਜਿਹਨੂੰ ਆਪਾਂ ਸੂਰਮੇ ਕਹਿੰਦੇ ਆ, ਸਾਡੇ ਮਝੈਲ ਵੀ ਜੇਕਰ ਨਾ ਡਰੇ, ਉਹੀ ਸਿੰਘਾਂ ਵਾਲਾ ਰੱਖਿਆ ਵਰਤਾਰਾ ਜੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੇ ਵੇਲੇ ਸੀ, ਭਾਊ ਨਹੀਂ, ਐਵੇਂ ਨਹੀਂ ਭਾਊ ਕਿਹਾ ਜਾਂਦਾ, ਤੇ ਫੇਰ ਤਾਂ ਖੇਡ ਕੋਈ ਬਣ ਸਕਦੀ ਹੈ, ਨਹੀਂ ਤਾਂ ਜੇ ਸਰਕਾਰ ਕੋਲੋਂ ਡਰ ਗਏ ਫੇਰ ਭਾਈ ਮਨਦੀਪ ਸਿੰਘ ਬਾਈ ਫੇਰ ਨਹੀਂ ਜਿੱਤਦਾ। ਪੈਸਾ ਬਹੁਤ ਉਹਨਾਂ ਕੋਲ ਬਾਈ, ਵੰਡਣਾ ਵੀ, ਵੰਡ ਵੀ ਰਹੇ ਨੇ, ਧੰਨ ਧੰਨ ਕਰਾਈ ਪਈ ਆ ਬਾਈ। ਇੱਕ ਇੱਕ ਐਮਐਲਏ ਨੂੰ ਇੱਕ ਇੱਕ ਪਿੰਡ ਆਉਂਦਾ ਵੀਰ, ਕਿੱਡੀ ਕੁ ਵੱਡੀ ਗੱਲ ਹੈ। ਹੁਣ ਇੱਕ ਐਮਐਲਏ ਵਾਸਤੇ 1 ਕਰੋੜ ਰੁਪਈਆ ਇੱਕ ਪਿੰਡ ਵਿੱਚ ਵੰਡਣਾ ਕੋਈ ਵੱਡੀ ਗੱਲ ਨਹੀਂ ਬਾਈ, ਵੰਡਣਗੇ, ਬੜਾ ਕੁਛ ਕਰਨਗੇ। ਭਾਈ ਮਨਦੀਪ ਸਿੰਘ ਹਰਾ ਕੋਲ ਕਿਹੜਾ ਵੀ ਏਡੀ ਮਾਇਆ ਕੋਈ, ਜਾਂ ਭਾਈ ਸੰਦੀਪ ਸਿੰਘ ਹਰਾ ਕੋਲ ਕਿਹੜਾ ਵੱਡਾ ਖਜ਼ਾਨਾ, ਉਹ ਵੰਡ ਦੇਣ। ਸੋ ਮਾਇਆ ਕਰਕੇ ਜੇ ਹਾਰਿਆ ਤੇ ਉਹ ਮਾਇਆ ਕਰਕੇ ਹਾਰੂਗਾ, ਕਿਉਂਕਿ ਉਹਦੇ ਕੋਲ ਮਾਇਆ ਹੈ ਨਹੀਂ ਵੰਡਣ ਨੂੰ। ਬਾਕੀ ਅੱਗੇ ਤੁਹਾਡੀ ਮਰਜ਼ੀ ਹੈ ਤਰਨ ਤਾਰਨ ਵਾਲਿਓ, ਪੰਥ ਦੀ ਗੱਲ ਹੈ, ਕੌਮ ਦੀ ਗੱਲ ਹੈ, ਮਿਹਣਾ ਨਾ ਸਿਰ ਲੈ ਲਿਓ, ਨਾ ਲੈ ਲਿਓ।
ਹੁਣ ਜਿਹੜੀ ਸਰਕਾਰ ਆ ਵੋਟਾਂ ਮੰਗਣ ਆ ਰਹੀ ਹੈ, ਕਹਿ ਕੀ ਰਹੀ ਹੈ ਕਿ ਬੰਦੀ ਸਿੰਘ ਅਸੀਂ ਰਿਹਾ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਤੇ ਸਖਤ ਕਾਨੂੰਨ ਬਣਾਵਾਂਗੇ, ਅਸੀਂ ਇੰਨੀਆਂ ਨੌਕਰੀਆਂ ਦੇਵਾਂਗੇ, ਅਸੀਂ ਗਲੀਆਂ ਬਣਾਵਾਂਗੇ। ਕੁਛ ਨਹੀਂ ਕਰਨਾ ਇਹਨਾਂ ਨੇ। ਮੌਜੂਦਾ 3 ਸਾਲ ਸਰਕਾਰ ਰਹੀ ਹੈ ਜੀ ਮੌਜੂਦਾ, ਇਸ ਤੋਂ ਪਹਿਲਾਂ ਵੀ ਸਰਕਾਰਾਂ ਆ ਗਈਆਂ। 1947 ਤੋਂ ਲੈ ਕੇ ਹੁਣ ਤੱਕ ਕੀਤਾ ਕੀ ਸਾਡੇ ਨਾਲ?
ਕਾਂਗਰਸ ਆਂਦੀ ਹੈ, ਅਕਾਲੀ ਦਲ ਨੂੰ ਮਾੜਾ ਕਹਿ ਦਿੰਦੀ ਹੈ, ਅਕਾਲੀ ਦਲ ਆਉਂਦੇ ਤਾਂ ਕਾਂਗਰਸ ਨੂੰ ਮਾੜਾ ਕਹਿ ਦਿੰਦੇ। ਮਤਲਬ ਕਿ ਅੰਦਰੋਂ ਸਾਰੇ ਇਕੱਠੇ ਆ। ਉਹਨਾਂ ਦੇ ਧੀਆਂ ਪੁੱਤ ਉੱਧਰ ਵਿਆਹੇ, ਉਹਨਾਂ ਦੇ ਧੀਆਂ ਪੁੱਤ ਉੱਧਰ ਵਿਆਹੇ ਆ। ਅਸੀਂ ਕਿਹਾ ਚੱਲ ਇਹਨਾਂ ਨੂੰ ਛੱਡੀਏ, ਬਦਲਾਵ ਲੈ ਕੇ ਆਉਂਦੇ ਆ। ਇਹ ਬਦਲਾਵ ਤੇ ਉਸ ਤੋਂ ਵੀ ਭੈੜਾ ਨਿਕਲਿਆ। ਜਿਹੜਾ ਕੋਈ ਨੌਜਵਾਨ ਆਵਾਜ਼ ਚੁੱਕਦਾ, ਉਸੇ ਟਾਈਮ ਪਰਚਾ। ਜੇ ਕੋਈ ਘਰੋਂ ਨਿਕਲਦਾ ਪਿਆ ਕਿ ਅਸੀਂ ਇਹਦੇ ਨਾਲ ਸਪੋਰਟ ਕਰਨੀ ਹੈ, ਉਹਨੂੰ ਵੀ ਡਰਾਉਂਦੇ ਪਏ, ਧਮਕਾਉਂਦੇ ਪਏ ਆ। ਬਾਕੀ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹਨਾਂ ਨੇ ਬਹੁਤ ਡਰਾਵੇ ਦੇਣੇ ਆ, ਪਰ ਜਦੋਂ ਤੁਸੀਂ ਵੋਟ ਪਾਉਣ ਜਾਣਾ, ਉਦੋਂ ਤੁਸੀਂ ਇਕੱਲੇ ਹੀ ਅੰਦਰ ਹੋਣਾ, ਉਦੋਂ ਤੁਹਾਡੇ ਨਾਲ ਕੋਈ ਵੀ ਨਹੀਂ ਹੋਣਾ, ਉਦੋਂ ਤੁਹਾਨੂੰ ਕਿਸੇ ਨੇ ਡਰਾ ਨਹੀਂ ਪਾਣਾ। ਉਦੋਂ ਤੁਸੀਂ ਆਪਣੇ ਦਿਮਾਗ ਦੇ ਨਾਲ 2 ਮਿੰਟ ਸਮਾਂ ਲਾ ਕੇ 14 ਨੰਬਰ ਬਟਨ ਹੈ ਬਾਲਟੀ ਦਾ, ਉਹ ਜ਼ਰੂਰ ਤੁਸੀਂ ਦੱਬ ਕੇ ਆਉਣਾ, ਕਿਉਂਕਿ ਉਹਦਾ ਰੀਜ਼ਨ ਕੀ ਹੈ? ਇੱਕ ਪਾਸੇ ਦਿੱਲੀ ਖਲੋਤੀ ਹੈ, ਇੱਕ ਪਾਸੇ ਪੰਥ ਖਲੋਤਾ ਹੈ। ਇਹ ਹੁਣ ਤੁਹਾਡੇ ਹੱਥ ਵੱਸ ਹੈ ਕਿ ਤੁਸੀਂ ਪੰਥ ਨੂੰ ਜਿਤਾਉਣਾ ਕਿ ਤੁਸੀਂ ਦਿੱਲੀ ਨੂੰ ਜਿਤਾਉਣਾ ਤੁਸੀਂ। ਬਾਕੀ ਸਾਰੇ ਮੇਰੇ ਜਿੰਨੇ ਵੀ ਭਰਾ ਨਗਰ ਵਾਸੀ ਆਏ ਹੋ, ਜਿੰਨੀਆਂ ਵੀ ਭੈਣਾਂ ਆਏ ਹੋ, ਤੁਹਾਡਾ ਮੈਂ ਤਹਿ ਦਿਲ ਤੋਂ ਧੰਨਵਾਦ।